ਪਿੰਡ ਭਾਮ ਭਾਰਤ ਵੰਸ਼ ਦਾ ਪ੍ਰਾਚੀਨ ਮਾਂ ਦੁਰਗਾ ਮੰਦਰ, ਮਾਤਾ ਭਾਮੇਸ਼ਵਰੀ ਜੀ ਦੇ ਅਸਥਾਨ, ਸਮੂਹ ਨਗਰ ਨਿਵਾਸੀ ਅਤੇ ਪੰਡਿਤ ਸੋਹਣ ਲਾਲ ਭਾਮ ਦੀ ਯਾਦ ਵਿੱਚ ਸ਼੍ਰੀ ਮੱਦ ਭਗਵਤ ਕਥਾ 21 ਅਪ੍ਰੈਲ ਤੋਂ 28 ਅਪ੍ਰੈਲ ਤੱਕ ਹਰ ਰੋਜ਼ ਸਵੇਰੇ 11 ਵਜੇ ਤੋਂ 3 ਵਜੇ ਤੱਕ ਕਰਵਾਈ ਜਾ ਰਹੀ ਹੈ। ਇਸ ਮੌਕੇ ਕਥਾ ਕੀਰਤਨ ਸਮਾਗਮ ਵਿੱਚ ਇਲਾਕੇ ਭਰ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਹਰ ਰੋਜ਼ ਹਾਜ਼ਰੀ ਭਰਦੀਆਂ ਹਨ ਅਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਹੁਸ਼ਿਆਰਪੁਰ ਤੋਂ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈ ਮਾਤਾ ਦੀ। ਸਾਰੇ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਇਸ ਕਥਾ ਦੇ ਲਈ, ਜਿਹੜੀਆਂ ਕਿ ਸੰਗਤਾਂ ਪਹੁੰਚ ਰਹੀਆਂ ਨੇ। ਸਾਡੇ ਇੱਥੇ ਜੋ ਭਾਗਵਤ ਕਥਾ ਹੋ ਰਹੀ ਆ, ਉਹ ਕਥਾ 21 ਤਰੀਕ ਤੋਂ ਲੈ ਕੇ 28 ਅਪ੍ਰੈਲ ਤੱਕ ਹੋਵੇਗੀ। ਤਾਂ ਸਾਰੀਆਂ ਸੰਗਤਾਂ ਇਸ ਕਥਾ ਤੇ ਜ਼ਰੂਰ ਦਰਸ਼ਨ ਦੇਣ ਪਹੁੰਚਣ, ਤਾਂ ਜੋ ਕਿ ਇਸ ਭਵਨ ਤੇ, ਮਹਾਰਾਜ ਦੇ ਭਵਨ ਤੇ ਰੌਣਕਾਂ ਲੱਗਣ। ਤਾਂ ਇਹ ਕਥਾ ਭਾਮ ਮੰਦਿਰ ਵਿੱਚ, ਡਿਸਟ੍ਰਿਕਟ ਹੁਸ਼ਿਆਰਪੁਰ ਭਾਮ ਮੰਦਿਰ ਵਿੱਚ ਹੋ ਰਹੀ ਹੈ। ਕਿਰਪਾ ਕਰਕੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ। ਦੂਜਾ, ਇਸ ਕਥਾ ਤੋਂ ਬਾਅਦ ਅਟੁੱਟ ਲੰਗਰ ਚੱਲ ਰਿਹਾ ਹੈ। ਕਥਾ ਦਾ ਟਾਈਮ 11 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਹੈ। ਕਿਰਪਾ ਕਰਕੇ ਪਹੁੰਚਣਾ ਤਾਂ ਇਸ ਭਵਨ ਤੇ ਦਰਸ਼ਨ ਕਰੋ, ਤਾਂ ਪਹੁੰਚ ਕੇ ਇਸ ਰੌਣਕ ਨੂੰ ਵਧਾਓ। ਜੈ ਮਾਤਾ ਦੀ।
ਜੈਕਾਰਾ ਭਾਮ ਵਾਲੇ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਡੇ 21 ਅਪ੍ਰੈਲ ਤੋਂ ਸਾਡੀ ਇੱਥੇ ਕਥਾ ਸ਼੍ਰੀ ਭਗਵਤ ਗੀਤਾ ਜੀ ਸ਼ੁਰੂ ਹੋ ਗਈ ਹੈ ਜੀ, ਜੋ ਕਿ 28 ਅਪ੍ਰੈਲ ਨੂੰ ਜਿਹਦੀ ਸਮਾਪਤੀ ਹੋਣੀ ਹੈ ਜੀ। ਇੱਥੇ ਸਾਰੇ ਭਾਮ ਮੰਦਿਰ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਮਹਾਰਾਜ ਦਾ ਲੰਗਰ ਇੱਥੇ ਅਟੁੱਟ ਵਰਤ ਰਿਹਾ ਹੈ ਜੀ ਹਰ ਰੋਜ਼। ਇਹ ਜਿਹੜੀ ਕਥਾ ਆ, ਪੰਡਤ ਸੋਹਣ ਲਾਲ ਜੀ ਦੀ ਯਾਦ ਵਿੱਚ ਕਰਵਾਈ ਜਾ ਰਹੀ ਹੈ ਜੀ ਤੇ ਪੂਰੀ ਪਰਿਵਾਰ ਸਮੇਤ ਕਰਵਾਈ ਜਾ ਰਹੀ ਹੈ। ਇੱਥੋਂ ਬ੍ਰਿੰਦਾਵਨ ਤੋਂ ਸਾਡੇ ਜੋ ਕਿ ਭਗਤ ਪ੍ਰਸਾਦ ਗਿਰੀ ਜੀ ਇਹ ਕਥਾ ਦਾ ਅਨੁਸਰਨ ਕਰ ਰਹੇ ਨੇ ਤੇ ਬਹੁਤ ਵਧੀਆ ਕਥਾ ਜੀ, ਸਾਰਿਆਂ ਨੂੰ ਸੁਣਨੀ ਚਾਹੀਦੀ ਆ ਤੇ ਆਪਣੇ ਲੰਗਰ ਇੱਥੇ ਅਟੁੱਟ ਵਰਤ ਰਿਹਾ ਹੈ ਜੀ। ਜੈ ਮਾਤਾ ਦੀ। ਸ਼੍ਰੀ ਭਗਵਤ ਕਥਾ ਜਿਹੜੀ ਚੱਲ ਰਹੀ ਹੈ ਜੀ, ਇਹ 28 ਅਪ੍ਰੈਲ ਨੂੰ ਸਮਾਪਤ ਹੋ ਜਾਵੇਗੀ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈਕਾਰਾ ਭਾਮ ਵਾਲੇ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।